ਸਕੂਟੀ ਨੂੰ ਅੱਗ ਲੱਗੀ, ਕੁੜੀਆਂ ਨਾ ਕ੍ਰਾਸ ਕਰਦੀਆਂ ਪਈਆਂ ਸੀ।
ਤੁਸੀਂ ਫਿਰ ਕਿਵੇਂ ਅਹ, ਬਚੇ?
ਅਸੀਂ ਸਕੂਟਰੀ ਵਿੱਚ ਛੱਡਤੀ ਸੀ।
ਅੱਛਾ, ਵੀ ਪਰੇ ਨਹੀਂ ਹੋਈ ਹੈ, ਧੂੰਆਂ ਬਹੁਤ ਜ਼ਿਆਦਾ ਸੀ।
ਇਹ ਤਾਂ ਸਾਈਡ ਤੇ ਹੀ ਹੋ ਗਿਆ, ਡਿੱਗ ਪਈ। ਅੰਕਲ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਸੁਣਿਆ ਹੀ ਨਹੀਂ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਘਟਨਾ ਵਾਪਰੀ ਹੈ। ਦੋ ਵਿਦਿਆਰਥਣਾਂ ਸਕੂਟੀ ਤੇ ਆਪਣੇ ਘਰ ਜਾ ਰਹੀਆਂ ਸਨ। ਇਸ ਦੌਰਾਨ ਖੇਤਾਂ 'ਚ ਕਿਸਾਨ ਵੱਲੋਂ ਅੱਗ ਲਗਾਈ ਗਈ ਸੀ, ਜਿਸ ਕਾਰਨ ਸਕੂਟੀ ਸਵਾਰ ਵਿਦਿਆਰਥਣਾਂ ਇਸ ਦੀ ਚਪੇਟ 'ਚ ਆ ਗਈਆਂ। ਵਿਦਿਆਰਥਣਾਂ ਦੀ ਪੂਰੀ ਸਕੂਟੀ ਸੜ ਕੇ ਸੁਆਹ ਹੋ ਚੁੱਕੀ ਹੈ। ਪੀੜਤ ਇਹਨਾਂ ਵਿਦਿਆਰਥਣਾਂ ਦਾ ਰੋ ਰੋ ਬੁਰਾ ਹਾਲ ਹੈ। ਆਖਰ ਕਿਵੇਂ ਇੰਨਾ ਵੱਡਾ ਹਾਦਸਾ ਹੋਇਆ, ਇਹ ਤੁਸੀਂ ਵਿਦਿਆਰਥਣਾਂ ਦੇ ਮੂੰਹੋਂ ਸੁਣ ਸਕਦੇ ਹੋ।
ਇੱਥੇ ਧੂੰਆਂ ਵਾਧੂ ਹੈਗਾ ਸੀ ਤੇ ਅਸੀਂ ਕਿਹਾ ਚੱਲ ਲੰਘਾਲ ਜਾਵਾਂਗੇ, ਪਰ ਉਹ
ਅੱਛਾ, ਸਕੂਟਰੀ ਨੂੰ ਫਿਰ ਅੱਗ ਲੱਗ ਗਈ ਹੈ।
ਹਾਂ।
ਤੁਸੀਂ ਫਿਰ ਕਿਵੇਂ ਅਹ, ਬਚੇ?
ਅਸੀਂ ਸਕੂਟਰੀ ਵਿੱਚ ਛੱਡਤੀ ਸੀ।
ਅੱਛਾ, ਵੀ ਪਰੇ ਨਹੀਂ ਹੋਈ ਹੈ, ਧੂੰਆਂ ਬਹੁਤ ਜ਼ਿਆਦਾ ਸੀ।
ਇੱਥੇ ਬਹੁਤ ਧੂੰਆਂ ਹੈਗਾ ਸੀ ਤੇ ਅਸੀਂ ਕਿਹਾ ਚੱਲ ਲੰਘਾ ਲਾਂਗੇ ਤੇ ਲੰਘਾਣ ਵੀ ਲੱਗੇ ਤੇ ਫਿਰ ਇੱਥੇ ਸਾਈਡ ਤੇ ਹੀ ਹੋ ਗਿਆ, ਡਿੱਗ ਪਈ।
ਹਾਂ। ਹਾਂ।
ਅੰਕਲ ਉਹਨਾਂ ਨੂੰ ਆਵਾਜ਼ ਮਾਰੀ, ਉਹਨਾਂ ਸੁਣਿਆ ਹੀ ਨਹੀਂ।
ਹੂੰ।
ਅਸੀਂ ਕਿਹਾ ਵੀ ਚੱਲ ਤੁਸੀਂ ਉਰੇ ਤੇ ਕਰਾ ਦਿਓ, ਉਹਨਾਂ ਉਰੇ ਵੀ ਨਹੀਂ ਕਰਾਇਆ।
ਹੂੰ।
ਫਿਰ ਆ ਅੰਕਲ ਹੋਣੀ ਆਏ ਨੇ, ਇਹਨਾਂ ਸਾਡੀ ਹੈਲਪ ਕੀਤੀ ਹੈ।
ਫਿਰ ਸਕੂਟਰੀ ਛੱਡ ਕੇ ਪਰੇ ਹੋ ਗਏ?
ਹਾਂਜੀ, ਫਿਰ ਪਰੇ ਹੋ ਗਏ।
ਤੇ ਸਕੂਟਰੀ ਹੁਣ ਸੜ ਗਈ ਸਾਰੀ?
ਹਾਂਜੀ।
ਅੱਛਾ, ਪੜ੍ਹਦੇ ਪੁੜਦੇ ਹੋ ਸ਼ਹਿਰ?
ਹਾਂਜੀ, ਸੈਂਟਰ ਲੱਗਿਆ।
ਇਹ ਵੱਡੀ ਘਟਨਾ ਜਲਾਲਾਬਾਦ ਦੇ ਪਿੰਡ ਮਸਤੂਵਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਖੇਤਾਂ ਵਿੱਚ ਕਿਸਾਨ ਵੱਲੋਂ ਲਗਾਈ ਅੱਗ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ। ਵਿਦਿਆਰਥਣਾਂ ਵੱਲੋਂ ਮਸਾਂ ਭੱਜ ਕੇ ਆਪਣੀ ਜਾਨ ਬਚਾਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਦਿਆਰਥਣਾਂ ਵੀ ਅੱਗ ਦੀ ਚਪੇਟ 'ਚ ਆ ਚੁੱਕੀਆਂ ਨੇ।
ਗੁੜੀਆ ਆ ਰਹੀ ਸੀ, ਸੈਂਟਰ ਪੜ੍ਹਦੇ ਸੀ।
ਅੱਛਾ।
ਸੈਂਟਰ ਲੱਗੇ ਹੋਏ ਆ।
ਅੱਛਾ।
ਤੇ ਮੈਂ ਐਕਟਿਵਾ ਲੈ ਦਿੱਤੀ ਸੀ ਕਿਸ਼ਤਾਂ ਤੇ।
ਅੱਛਾ।
ਆ ਰਿਹਾ ਸੀ ਤੇ ਧੂੰਆਂ ਹੈਗਾ ਸੀ ਬਹੁਤ ਜ਼ਿਆਦਾ।
ਹਾਂ। ਅੱਛਾ।
ਤੇ ਧੂੰਏ 'ਚ ਡਿੱਗ ਪਈਆਂ ਨੇ।
ਹਾਂ।
ਭੱਜਿਆ ਗਿਆ ਨਹੀਂ ਨੇ।
ਅੱਛਾ।
ਲੱਤਾਂ ਲੁੱਤਾਂ ਸੜ ਗਈਆਂ ਨੇ।
ਅੱਛਾ, ਲੱਤ- ਹਾਂ, ਨਾੜ ਨੂੰ ਅੱਗ ਲਗਾਈ ਗਈ?
ਇਸ ਕਰਕੇ ਅੱਗ ਲੱਗ ਗਈ ਸਕੂਟਰੀ ਨੂੰ। ਹਾਂ, ਨਾੜ ਨੂੰ ਅੱਗ ਲੱਗੀ।